ਰਮਨ, ਮੈਨੂੰ ਤਾਂ ਲੱਗਦਾ ਮੇਰਾ ਕਿਤੇ ਦਿਮਾਗ ਖਰਾਬ ਹੋ ਜਾਣਾ ਵਾ ਸੋਚ ਸੋਚ ਕੇ।
ਕਿਹੜੀ ਗੱਲੋਂ ਦਿਮਾਗ ਖਰਾਬ ਹੋ ਜਾਣਾ ਵਾ?
ਯਾਰ, ਇੱਕ ਪੰਗਾ ਇਹ ਤਾਂ ਮੈਂ ਹਟਾਉਣਾ ਵਾ ਤੇ ਦੂਜੇ ਫੇਰ ਪਾ ਦਿੰਦੇ ਆ, ਮੈਂ ਦੱਸ ਕੀ ਕਰਾਂ?
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਇੰਨੀ ਦਿਮਾਗ ਤੇ ਗੱਲ ਨਹੀਂ ਲਾਈਦੀ ਹੁੰਦੀ। ਮੈਂ ਭੈਣ ਜੀ ਨੂੰ ਫੋਨ ਕੀਤਾ ਸੀ, ਮੈਂ ਕਿਹਾ ਵੀ ਆਹ ਕੰਮ ਡਏ ਆ ਕਰਨਾ।
ਹਾਂ। ਅੱਛਾ।
ਤੇ ਇਹਦੀ ਮਾਂ ਨੂੰ ਦੱਸ ਦੇ ਵੀ ਇਦਾਂ ਡਈ ਕਰਨ, ਤੈਨੂੰ ਸਮਝਾ ਥੋੜਾ ਬਹੁਤਾ ਵੀ ਘਰ ਵਿੱਚ ਕਿੱਦਾਂ ਰਹੀਦਾ ਹੁੰਦਾ ਵਾ।
ਹਾਂ। ਫੇਰ ਕੀ ਕਹਿੰਦੀ ਭੈਣ? ਹਾਂ।
ਤਾਂ ਆਂ- ਉਹਦਾ ਆਇਆ ਵਾ ਫੋਨ, ਆਂਦੀ ਮੈਂ ਦੱਸੀ, ਸਾਰੀ ਗੱਲ ਦੱਸਦੀ ਆ।
ਅੱਛਾ।
ਮੰਮੀ, ਉਹਦੀ ਨੀਵੇਂ ਥਾਂ ਪੈਲੀ ਆ, ਉਹਦੇ ਵਿੱਚ ਮੈਨੂੰ ਇਹ ਦੱਸੋ ਵੀ ਨਿਕਲਣਾ ਕੀ ਆ? ਟਾਵਾਂ ਟਾਵਾਂ ਤੇ ਬੂਟਾ ਉਹਦੇ ਵਿੱਚ।
ਮੇਰੀ ਸੁਣ ਗੱਲ, ਅਜੇ ਤਾਂ ਕਣਕ ਬੀਜੀ ਨੂੰ ਮਹੀਨਾ ਹੀ ਹੋਇਆ ਵਾ ਤੇ ਹੁਣੇ ਨਾ ਟਰਾਲੀਆਂ ਭਰ ਕੇ ਤਾਂ ਮੰਡੀ ਚੱਲ ਜਾਣ ਤੁਹਾਡੀਆਂ। ਜੇ ਲੋਕਾਂ ਦੇ ਮਾਪਿਓ ਚੰਗੇ ਆ ਨਾ ਤੇ ਲੋਕਾਂ ਵੱਲ ਚੱਲ ਜਾਓ, ਅਸੀਂ ਤਾਂ ਸਾਰੀ ਉਮਰ ਮਾੜੇ ਹੀ ਰਹੇ। ਨਾਲੇ ਤੁਹਾਨੂੰ ਘਰ ਖੁੱਲਾ ਬਣਾਤਾ, ਪੈਲੀ ਬਣਾਤੀ ਪਿਓ ਤੁਹਾਡੇ ਨੇ, ਤਾਂ ਹੁਣੇ ਹੀ ਮਾੜੇ ਆ।
ਉਹ ਪੈਲੀ ਤੇ ਬਣਾਤੀ, ਅਸੀਂ ਕਦੋਂ ਕਿਹਾ ਵੀ ਨਹੀਂ ਬਣਾਈ।
ਜਦੋਂ ਇੰਨੀਆਂ ਗੱਲਾਂ ਕਹਿੰਦਾ ਸੀ ਵੀ ਮੈਨੂੰ ਜੰਮਿਆ ਕਿਉਂ, ਤਾਂ ਆਖਣਾ ਸੀ, ਪੁੱਤ ਜੇ ਸਾਡੇ ਕੋਲ ਗਲਤੀ ਹੋ ਗਈ ਗਾੜੀ ਤੁਸੀਂ ਨਾ ਇਹ ਕਰ ਕੰਮ ਕਰ ਲਿਓ ਕਿਤੇ।
ਮੈਂ ਉਹਨੂੰ ਕੀ ਕਹਿੰਦੀ?
ਆਹ।
ਮੇਰਾ ਤਾਂ ਘਰ ਇੱਥੇ ਪੂਰਾ ਕਰ ਗਿਆ, ਉਹਨੂੰ ਪਤਾ ਹੀ ਨਹੀਂ ਵੀ ਮਾਂ ਨਾ।
ਕੋਈ ਗੱਲ ਰਹਿਣ ਨਹੀਂ ਦਿੱਤੀ ਜਿਹੜੀ ਉਹਨੇ ਨਹੀਂ ਕਹੀ।